ਇਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਿਹੜੇ ਬਾਲੀਵੁੱਡ ਐਕਟਰ ਨੇ GOVINDA, ਉਹਨਾਂ ਦੇ ਪੈਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਉਹਨਾਂ ਦੀ ਹੀ ਪਿਸਟਲ ਤੋਂ ਚੱਲੀ ਗੋਲੀ ਲੱਗੀ ਤੇ ਮਾਮਲਾ ਅੱਜ ਸਵੇਰੇ ਕਰੀਬ 4:45 ਮਿੰਟ ਦਾ ਹੈ। ਆਪਰੇਸ਼ਨ ਕਰਕੇ ਉਹਨਾਂ ਦੇ ਪੈਰ ਦੇ ਵਿੱਚੋਂ ਗੋਲੀ ਬਾਹਰ ਕੱਢ ਲਿੱਤੀ ਗਈ ਹੈ। ਐਕਟਰ ਫਿਲਹਾਲ ਖਤਰੇ ਤੋਂ ਬਾਹਰ ਨੇ। ਇਸ ਪੂਰੇ ਮਾਮਲੇ ਦੇ ਵਿੱਚ ਡੀਸੀਪੀ ਦੀਕਸ਼ਿਤ ਗੇਡਾਮ ਨੇ ਦੱਸਿਆ ਕਿ ਜਿਸ ਵੇਲੇ ਘਟਨਾ ਹੋਈ, ਉਸ ਵੇਲੇ GOVINDA ਘਰ ਦੇ ਵਿੱਚ ਇਕੱਲੇ ਸੀ। ਉਹਨਾਂ ਦੇ ਕੋਲ ਇੱਕ ਲਾਇਸੈਂਸੀ ਰਿਵਾਲਵਰ ਹੈ। ਰਿਵਾਲਵਰ ਤੋਂ ਗਲਤੀ ਨਾਲ ਗੋਲੀ ਚੱਲੀ, ਜੋ ਉਹਨਾਂ ਦੇ ਪੈਰ ਤੇ ਲੱਗੀ। ਇਸ ਮਾਮਲੇ ਦੇ ਨਾਲ ਜੁੜੀ ਕੋਈ ਵੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਕੁਝ ਵੀ ਸੰਦਿਗਧ ਨਹੀਂ ਹੈ। ਦੱਸ ਦਈਏ ਕਿ ਸੂਤਰਾਂ ਦੇ ਮੁਤਾਬਕ GOVINDA ਨੂੰ ਆਪਣੀ ਰਿਵਾਲਵਰ ਸਾਫ਼ ਕਰਦੇ ਹੋਏ ਮਿਸ ਫਾਇਰਿੰਗ ਦੇ ਨਾਲ ਗੋਲੀ ਲੱਗੀ। ਮੁੰਬਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਦੀ ਰਿਵਾਲਵਰ ਜ਼ਬਤ ਕਰ ਲਿੱਤੀ ਹੈ। ਜਾਣਕਾਰੀ ਦੇ ਮੁਤਾਬਕ ਗੋਲੀ ਲੱਗਣ ਦੇ ਨਾਲ ਉਹਨਾਂ ਦੇ ਪੈਰ ਤੋਂ ਕਾਫੀ ਖੂਨ ਵਹਿ ਗਿਆ ਸੀ। ਇਲਾਜ ਦੇ ਲਈ ਅੰਧੇਰੀ ਦੇ ਕ੍ਰਿਟੀ ਕੇਅਰ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਹਸਪੀਟਲ ਦੇ ਨਾਲ ਜੁੜੇ ਸੂਤਰਾਂ ਦੇ ਮੁਤਾਬਕ ਸ਼ੁਰੂਆਤੀ ਇਲਾਜ ਤੋਂ ਬਾਅਦ ਹੁਣ GOVINDA ਖਤਰੇ ਤੋਂ ਬਾਹਰ ਨੇ। ਉਹਨਾਂ ਦੀ ਪਤਨੀ ਸੁਨੀਤਾ ਫਿਲਹਾਲ ਹਸਪਤਾਲ ਦੇ ਵਿੱਚ ਉਹਨਾਂ ਦੇ ਨਾਲ ਮੌਜੂਦ ਹੈ। GOVINDA ਦੇ ਮੈਨੇਜਰ ਸ਼ਸ਼ੀ ਸਿਨਹਾ ਨੇ ਦੱਸਿਆ ਹੈ ਕਿ ਉਹ ਇੱਕ ਪ੍ਰੋਗਰਾਮ ਦੇ ਲਈ ਕੋਲਕਾਤਾ ਜਾ ਰਹੇ ਸੀ। 6 ਵਜੇ ਦੀ ਫਲਾਈਟ ਸੀ। ਅਲਮਾਰੀ ਦੇ ਵਿੱਚ ਪਿਸਟਲ ਰੱਖਦੇ ਹੋਏ ਮਿਸ ਫਾਇਰਿੰਗ ਹੋ ਗਈ ਤੇ ਉਹਨਾਂ ਦੇ ਜਿਹੜਾ ਗੋਡਾ ਹੈ, ਉਸ ਦੇ ਨੀਚੇ ਗੋਲੀ ਲੱਗ ਗਈ। ਉਹਨਾਂ ਨੂੰ ਜਲਦ ਤੋਂ ਜਲਦ ਅੰਧੇਰੀ ਦੇ ਹਸਪਤਾਲ ਲਿਜਾਇਆ ਗਿਆ ਤੇ ਗੋਲੀ ਬਾਹਰ ਕੱਢ ਲਿੱਤੀ ਗਈ। ਉਹਨਾਂ ਦੀ ਹਾਲਤ ਹੁਣ ਠੀਕ ਹੈ, ਘਬਰਾਉਣ ਦੀ ਕੋਈ ਵੀ ਗੱਲ ਨਹੀਂ ਹੈ। ਪਰ ਕੁੱਲ ਮਿਲਾ ਕੇ ਦੇਖ ਸਕਦੇ ਹਾਂ ਕਿ ਬਾਲੀਵੁੱਡ ਇੰਡਸਟਰੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਾਲੀਵੁੱਡ ਦੇ ਕਿੰਨੇ ਹੀ ਫੇਮਸ ਅਦਾਕਾਰ ਨੇ GOVINDA, ਜੋ ਕਿ ਲੋਕਾਂ ਨੂੰ ਆਪਣੀ ਮੂਵੀਜ਼ ਦੇ ਨਾਲ ਕਾਫੀ ਜ਼ਿਆਦਾ ਐਂਟਰਟੇਨ ਕਰ ਚੁੱਕੇ ਨੇ, ਪਰ ਹੁਣ ਦੇਖ ਸਕਦੇ ਹਾਂ ਕਿ ਉਹਨਾਂ ਨੇ ਫਿਲਮਾਂ ਤੋਂ ਦੂਰੀ ਬਣਾਈ ਹੋਈ ਹੈ। ਕਿਸੇ ਪ੍ਰੋਗਰਾਮ ਦੇ ਲਈ ਜਿਸ ਵੇਲੇ ਉਹ ਕੋਲਕਾਤਾ ਜਾਣ ਲੱਗੇ ਸੀ, ਉਸ ਵੇਲੇ ਹੀ ਉਹਨਾਂ ਨੂੰ ਗੋਲੀ ਲੱਗ ਗਈ। ਇਸ ਵੇਲੇ ਦੀ ਵੱਡੀ